ਉਹ ਦੇਖ ਕੀ ਕਰੀ ਜਾਂਦਾ ਹਰਕਤਾਂ। ਏ ਏ ਹੋ ਗਿਆ ਕੰਮ, ਇਹ ਲੰਘ ਗਿਆ ਲੰਘ ਗਿਆ, ਇਹ ਇਹ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ।
ਆਏ ਕਹਿੰਦਾ ਸਿਖਰਾਂ ਦੀ ਗੇਮ ਹੈ।
ਦੇਖ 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 ਕਿਵੇਂ ਚਾਂਬਲਦੇ ਦੇਖ। ਠੀਕ ਆ, ਇਹ ਚੀਜ਼ਾਂ ਤੁਹਾਨੂੰ ਬਰਨਾਲੇ ਦੇ ਵਿੱਚ ਮਿਲ ਸਕਦੀਆਂ, ਹੋਰ ਕਿਤੇ ਅਵੇਲੇਬਲ ਨਹੀਂ ਮਿਲਣੀਆਂ ਪੰਜਾਬ ਦੇ ਵਿੱਚ। ਬੈਕ ਤਾਂ ਲੈ ਬੈਜਰਾ ਦੇਖੀ ਆ ਲੈ ਲਈ ਓਏ, ਪੀਬੀ ਪਟਿਆਲਾ, ਪਟਿਆਲੇ ਵਾਲੇ।
ਹੈ ਤਾਂ ਆਪਾਂ ਪੀਬੀ ਉਨੀ ਆ।
ਲਓ ਵੀ ਕਹਿੰਦੇ ਕੁੱਲੜ ਚਾਹ ਰੈਡੀ ਆ।
ਭੈਣ ਚੋ ਗੋਆ ਫਿਰਦਾ ਹੋਏਗਾ।
ਕੋਈ ਨਹੀਂ ਦੇਖਦਾ, ਕੋਈ ਨਹੀਂ ਦੇਖਦਾ, ਚੱਕ ਦੇ ਕੰਮ। ਲੈ ਜੀਏ, ਲੈ ਜੀਏ।
ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ। ਆ ਦੇਖ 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 ਦੇਖ, ਵੀਡੀਓ ਦਾ ਸੱਤਿਆਨਾਸ਼ ਕਰਤਾ ਸਾਰਾ ਇਹਨੇ। ਕੌਲੀ ਲਈ ਜਾਂਦਾ
ਕਾਹਦੇ ਵਾਸਤੇ?
ਖੀਰ। ਮੰਮੀ ਨਾ ਕਹਿੰਦੀ ਖੀਰ ਜਿਹੜੀ ਤੂੰ ਖਾ ਜਾਂਦਾ ਬਾਹਲੀ ਵੱਡਾ ਕੌਲਾ ਹੁੰਦਾ ਨਾ ਸਾਡੇ ਘਰੇ।
ਹਾਂ।
ਦੋਸਤੋ ਤੁਹਾਡਾ ਸਵਾਗਤ ਕਰਦੇ ਆ ਆਪਣੇ ਬਲੌਗ ਦੇ ਵਿੱਚ। ਅੱਜ ਜਾ ਰਹੇ ਆ ਆਪਾਂ ਮਿੰਨੀ ਕੈਨੇਡਾ ਦੇ ਵਿੱਚ, ਤੇ ਜਿਹੜਾ ਆਪਣਾ ਬੈਕਗ੍ਰਾਉਂਡ ਤੁਸੀਂ ਦੇਖ ਰਹੇ ਹੋ ਬਿਲਕੁਲ ਇਸ ਦੇ ਆਪੋਜ਼ਿਟ ਤੁਹਾਨੂੰ ਹੁਣ ਅੱਜ ਪੰਜਾਬ ਦੇ ਵਿੱਚ ਜੋ ਸਿਨੈਰੀਓ ਬਣ ਚੁੱਕਿਆ ਹੈਗਾ ਬਰਨਾਲਾ ਦੇ ਵਿੱਚ ਖਾਸ ਤੌਰ ਤੇ ਉਹ ਦਿਖਾਵਾਂਗੇ। ਤੇ ਕਰਦੇ ਸਟਾਰਟ। ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਚੱਲਾਂਗੇ ਆਪਾਂ ਅੜੀਸਰ ਸਾਹਿਬ। ਲਓ ਵੀ ਦੋਸਤੋ, ਲੰਗਰ ਆਪਾਂ ਛਕ ਲਿਆ, ਠੀਕ ਆ, ਚਾਹ ਦਾ ਲੰਗਰ ਸੀਗਾ। ਤੇ ਹੁਣ ਆਪਾਂ ਵੱਧਦੇ ਹਾਂ ਅੜੀਸਰ ਸਾਹਿਬ ਵੱਲੀ ਨੂੰ, ਤੇ ਉੱਥੇ ਮੱਥਾ ਟੇਕ ਕੇ ਥੋੜ੍ਹੀ ਮੋਟੀ ਸੇਵਾ ਕਰਾਵਾਂਗੇ ਜੇ ਰੱਬ ਨੇ ਲੇਖੇ ਲਾਈ ਮਾੜੀ ਮੋਟੀ। ਭੀੜ ਅੱਜ ਬਹੁਤ ਜ਼ਿਆਦਾ ਹੋਣੀ ਆ, ਤੇ ਜੇ ਸੇਵਾ ਦਾ ਮੌਕਾ ਨਾ ਮਿਲੇ ਫਿਰ ਕੀ ਕਹਿ ਸਕਦੇ, ਕਿਉਂਕਿ ਭੀੜ ਬਹੁਤ ਜਿੱਦਣੇ ਜ਼ਿਆਦਾ ਹੁੰਦੀ ਆ ਉੱਦਣੇ ਸੇਵਾ ਦਾ ਵੀ ਕਈ ਵਾਰੀ ਮੌਕਾ ਨਹੀਂ ਮਿਲਦਾ। ਤੇ ਚਲੋ ਕੋਈ ਨਾ, ਫਿਰ ਆਪਾਂ ਚੱਲਾਂਗੇ ਮਿੰਨੀ ਕੈਨੇਡਾ ਵੱਲੀ।
ਹੌਲੀ ਹੌਲੀ ਹੌਲੀ। ਲੋਕੀ ਇਹ ਕਾਹਤੋਂ ਕਹਿੰਦੇ ਹੁੰਦੇ ਆ ਵੀ ਮੇਲੇ ਤੇ ਅਮਰੂਦਾਂ ਨੂੰ ਕੌਣ ਪੁੱਛਦਾ? ਫਿਰ ਇਹ ਅਮਰੂਦ ਕਿਉਂ ਚੱਕੀ ਫਿਰਦੇ ਜੇ ਮੇਲੇ ਤੇ ਅਮਰੂਦਾਂ ਨੂੰ ਨਹੀਂ ਪੁੱਛਦਾ? ਹਾਂ ਹਾਂ ਠੀਕ ਆ, ਲੈ ਲਈ ਓਏ। ਪੀਬੀ ਪਟਿਆਲਾ, ਪਟਿਆਲੇ ਵਾਲੇ
ਹੈ ਤਾਂ ਆਪਾਂ ਪੀਬੀ ਉੱਨੀ ਆ, ਬਰਨਾਲੇ ਵਾਲਾ ਲੈ
ਕਿੱਥੇ ਆ? ਇੱਥੇ ਹੈਗਾ।
ਆ ਲੈ।
ਹਾਂ, ਬਰਨਾਲੇ ਵਾਲਾ, ਬਠਿੰਡੇ ਵਾਲਾ ਵੀ ਆ। ਜੇ ਕੋਈ ਬਠਿੰਡੇ ਵਾਲਾ ਵੀਰ ਆ ਤਾਂ ਲੈ ਕੇ ਜਾ ਸਕਦਾ। ਪੀਬੀ ਜ਼ੀਰੋ ਤਿੰਨ ਆ ਬਠਿੰਡੇ ਦਾ,
ਜੀ,
ਪੀਬੀ ਜ਼ੀਰੋ ਤਿੰਨ। ਚੀਮਾ ਓਏ, ਹਰਮਨ ਚੀਮਾ ਕਿ ਕਿਹੜਾ ਚੀਮਾ?
ਪਿੰਡ ਚੀਮਾ।
ਮਾਰੋ ਮੁੰਡਿਆਂ ਨੂੰ ਤਾਂ ਚੱਲ ਕੋਈ ਨਹੀਂ ਲੱਗਣਾ।
ਲੋ ਵਾਹਿਗੁਰੂ ਜੀ, ਅੜੀਸਰ ਸਾਹਿਬ ਦੇ ਦਰਸ਼ਨ ਕਰਕੇ ਹੁਣ ਅਸੀਂ ਜਾ ਰਹੇ ਹਾਂ ਮਿਨੀ ਕੈਨੇਡਾ ਵੱਲ ਨੂੰ। ਐ ਖਿੱਚ ਦੇ। ਬਾਈ ਨੇ ਹੈਲਪ ਕੀਤੀ ਯਾਰ, ਕਹਿੰਦਾ ਸਟੈਂਡ ਚੱਕ ਲਓ ਯਾਰ। Thank you ਯਾਰ, ਲਵ you all. ਰਿਸ਼ਤਾ ਸਾਬੇ। ਲਓ ਜੀ, ਮਿਨੀ ਕੈਨੇਡਾ ਦੇ ਵਿੱਚ ਪੈਰ, ਮਿਨੀ ਕੈਨੇਡਾ ਦੇ ਵਿੱਚ ਪੈਰ ਪੈ ਚੁੱਕਿਆ।
ਪੰਜਾਬੀ ਚ ਲਿਖਿਆ ਹੋਇਆ ਨਾਲ ਨੈਕਸਟ।
Outlet, outlet man.
ਜਿਹੜੀ ਲੋਕਾਂ ਨਾਲ ਵੱਖਰਾ ਅੰਦਾਜ਼ ਆ, ਕਿਆ ਬਾਤ ਹੈ। Wow, it's amazing guys, just looking at wow wow, just looking at Nick Bakers.
ਵੀ ਦੋਸਤੋ, ਪਹੁੰਚ ਚੁੱਕੇ ਆਪਾਂ Mini canada ਜਿਹਨੂੰ ਕਹਿੰਦੇ ਆ ਬਰਨਾਲੇ ਦਾ। ਹੋਰ ਕਿਤੇ ਵੀ ਇਹ ਪੰਜਾਬ ਦੇ ਵਿੱਚ ਤੁਹਾਨੂੰ ਇਦਾਂ ਦੀ ਲੋਕੇਸ਼ਨ ਨਹੀਂ ਮਿਲਣੀ। ਦੋਸਤੋ, outlet ਘੁਮਾਉਣ ਤੋਂ ਪਹਿਲਾਂ, ਠੀਕ ਆ, ਇੱਥੇ ਕਾਫੀ ਆਪਣੇ ਫਰੈਂਡਸ ਆਲਰੇਡੀ ਇੱਥੇ ਕੰਮ ਵੀ ਕਰਦੇ ਆ ਤੇ ਬਾਹਰੋਂ ਵੀ ਸਾਨੂੰ ਦੋ ਤਿੰਨ ਬੰਦੇ ਆ ਜਿਹੜੇ ਹਨਾ ਮੰਨ ਲਾ ਆਪਣੇ ਭਰਾ ਹੀ ਹੈਗੇ, ਉਹਨਾਂ ਤੱਕ ਕੰਮ ਵੀ ਸੀਗਾ ਤੇ ਵੈਸੇ ਹੀ ਆਪਣੀ, ਠੀਕ ਆ, ਲਿਹਾਜ਼ ਵੀ ਬਹੁਤ ਉਹਨਾਂ ਨਾਲ, ਤਾਂ ਉਹਨਾਂ ਨੂੰ ਮਿਲਣ ਜਾ ਰਹੇ ਆ, ਠੀਕ ਆ। ਤੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਤੁਹਾਨੂੰ ਪ੍ਰੋਪਰ outlet ਦਾ ਵਿਊ ਦੇਵਾਂਗੇ ਜਿੰਨਾ ਕੁ ਹੋ ਸਕਿਆ।
ਚੱਲਦਾ ਇਹਦੇ ਹੌਟਸਪੌਟ ਤਾਂ ਨਹੀਂ ਛਡਾ ਲਿਆ।
ਫੋਨ ਦਾ ਜਿਹੜਾ ਸਿਮ ਸੀਗਾ ਉਹ ਬਲੌਕ ਹੋਇਆ ਸੀਗਾ, ਬਾਹਰੋਂ ਆਇਆ ਸੀਗਾ ਤੇ ਉਹ ਹੁਣ ਟਰਬੋ ਲਾ ਕੇ ਚਲਾਇਆ ਬਾਈ ਨੇ ਤੇ ਆਲਮੋਸਟ ਓਪਨ ਹੋ ਗਿਆ। ਜੀਓ ਦਾ ਸਿਮ ਚੱਲਦਾ ਨਹੀਂ, ਇਹ 'ਚ ਚੱਲੂਗਾ ਏਅਰਟੈਲ ਦਾ।
Premiumbeat dot com. Premiumbeat dot com.
ਲਓ ਵੀ ਦੋਸਤੋ, ਐਡੀਦਾਸ ਦੇ ਸ਼ੋਰੂਮ ਦੇ ਵਿੱਚ ਵਿਜ਼ਿਟ ਕੀਤਾ ਤੇ ਕਾਫੀ ਜ਼ਿਆਦਾ ਚੀਜ਼ਾਂ ਅਟਰੈਕਟਿਵ ਸੀਗੀਆਂ, ਬਟ ਮਤਲਬ ਉਨੀਆਂ ਵਧੀਆ ਨਹੀਂ ਸੀਗੀਆਂ ਜਿੰਨੀਆਂ ਆਪਾਂ ਦੂਜੇ ਸ਼ੋਰੂਮ 'ਚ ਦੇਖੀਆਂ, ਜਿਵੇਂ ਪੂਮਾ ਵਗੈਰਾ ਦੇ ਆਪਾਂ ਵਿੱਚ ਦੇਖਦੇ ਆਂਗੇ। ਇਹ ਓਨਲੀ ਇੱਥੇ ਚੱਪਲਾਂ ਹੀ ਆ ਬਾਪੂ, ਠੀਕ ਆ। ਕਲਾਸਿਕ ਦੇਖੋ, ਕਲਾਸਿਕ ਚੱਪਲਾਂ ਦੇਖੋ ਬਾਬੇ, ਇਹੋ ਜਿਹੀਆਂ ਹੁੰਦੀਆਂ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਕਲਾਸਿਕ ਚੱਪਲਾਂ ਦੇ ਵਿੱਚ ਵੀ ਆਹ ਕੈਟਾਗਰੀ ਹੁੰਦੀ ਆ, ਬਟ ਮੈਨੂੰ ਐਂ ਸੀਗਾ ਵੀ ਕਲਾਸਿਕ ਚੱਪਲਾਂ ਦੇ ਵਿੱਚ ਕੋਈ ਹੋਰ ਕੈਟਾਗਰੀ ਹੁੰਦੀ ਆ, ਠੀਕ ਆ। ਤੇ ਬਟ ਯਾਰ ਚੱਪਲਾਂ ਦੀ ਵਰਾਇਟੀ ਚੈੱਕ ਕਰੋ ਯਾਰ, ਓਹੋ ਹੋ, ਕਿਆ ਵਰਾਇਟੀ ਆ ਬਾਬੇ। ਆਹ ਚੈੱਕ ਕਰੋ ਯਾਰ ਚੀਜ਼ ਤੁਸੀਂ, ਕਿਆ ਖਤਰਨਾਕ ਚੀਜ਼ ਆ। ਰੀਲਾਂ ਬਣ ਰਹੀਆਂ ਰੀਲਾਂ, outlet ਦੇ ਵਿੱਚ ਮੁੰਡੇ ਕਹਿੰਦੇ ਰੀਲਾਂ ਬਣਾਉਣ ਆਉਂਦੇ ਆ। ਅੰਡਰ ਆਰਮਰ ਆ ਤਾਂ ਬਿਲਕੁਲ ਵੀ ਨਹੀਂ ਜੱਚ ਰਿਹਾ, ਆਹ ਜੱਚ ਰਹੀ ਹੈ ਚੀਜ਼ ਤੇ ਉਹ ਵੀ ਕਾਇਮ ਆ ਸਾਹਮਣੇ ਵਾਲੀ, ਪਰ ਆਹ ਨਹੀਂ ਜੱਚ ਰਹੀ ਚੀਜ਼।
Premiumbeat dot com.
Premium beat dot com.
ਉਹ ਦੇਖ ਕੀ ਕਰੀ ਜਾਂਦਾ ਹਰਕਤਾਂ। ਦੋਸਤੋ ਆਲਮੋਸਟ ਅੱਧਾ ਕੁ ਹਜੇ ਘੁੰਮਿਆ, ਅੱਧਾ ਵੀ ਨਹੀਂ, ਤੁਸੀਂ ਐ ਮੰਨ ਲਓ ਵੀ ਵੀਹ ਕੁ ਪਰਸੈਂਟ ਹਾਲੇ, ਠੀਕ ਆ, outlet ਅਸੀਂ ਘੁੰਮੀਆਂ। ਬਹੁਤ ਜ਼ਿਆਦਾ, ਠੀਕ ਆ, ਵੱਡੀ outlet ਆ। ਤੇ ਅੱਗੇ ਆਹ ਥੋੜ੍ਹਾ ਜਿਹਾ ਮੰਨ ਲਓ ਹੁਣ outlet ਨੂੰ ਕਾਫੀ ਵੱਡਾ ਕੀਤਾ ਗਿਆ। ਇੱਧਰ ਸਵੀਮਿੰਗ ਪੂਲ ਵਗੈਰਾ, ਠੀਕ ਆ, ਤੇ ਇੱਧਰ ਗੇਮਿੰਗ ਸੈਕਸ਼ਨ ਹੈਗਾ। ਅੱਗੇ ਆਪਾਂ ਜਿੱਧਰ ਜਾ ਰਹੇ ਹਾਂ ਤਾਂ ਬਹੁਤ ਜ਼ਿਆਦਾ, ਠੀਕ ਆ, ਮੰਨ ਲਓ ਯਾਰ ਚੀਜ਼ਾਂ ਆਈਆਂ ਇੱਥੇ ਦੇਖਣ ਵਾਸਤੇ। ਇੱਕ ਤਰ੍ਹਾਂ ਟੂਰਿਸਟ ਪਲੇਸ ਬਣਨ ਜਾ ਰਿਹਾ ਇਹ। ਆਹ ਦੇਖੋ, ਤੁਹਾਨੂੰ ਰੇਸਿੰਗ ਦਿਖਾਉਣੇ ਆ ਬਾਬੇ, ਰੇਸਿੰਗ ਇੱਥੇ। ਲੋ ਵੀ ਦੋ ਬੰਦੇ ਤਿਆਰ ਆ ਕਹਿੰਦੇ ਰੇਸ ਲਾਉਣ ਲਈ, ਦੇਖਦੇ ਆ ਕਿਹੜਾ ਜਿੱਤਦਾ ਕਿਹੜਾ ਹਾਰਦਾ। ਤੇ ਪੂਰੇ ਨਟ ਨੁਟ ਕੱਸ ਤੇ ਤੇਲ ਤੂਲ ਪੂਰਾ ਚੈੱਕ ਹੋ ਗਿਆ ਤੇ ਪੈਟਰੋਲ ਤੇ ਚੱਲਦੀਆਂ ਬਾਬੇ। ਕਿ ਜਿਹੜਾ ਕਹਿੰਦਾ ਹੈਗਾ ਵੀ ਕਿਤੇ ਭੁੱਲ ਭੁਲੇਖੇ ਵੀ ਕਿਤੇ ਇਹ ਚਾਰਜੇਬਲ ਆ ਜਾਂ ਫਿਰ ਬੈਟਰੀ ਤੇ ਚੱਲਦੀਆਂ, ਨਹੀਂ, ਇਹ ਪੈਟਰੋਲ ਤੇ ਚੱਲਦੀਆਂ। ਤੁਸੀਂ ਦੇਖ ਸਕਦੇ ਹੋ ਟੈਂਕੀ ਦੇ ਬਿਲਕੁਲ ਸਾਹਮਣੇ ਹੁੰਦੀ ਆ ਵਾਈਟ ਕਲਰ ਦੀ। ਸਟਾਰਟ ਹੋ ਗਈਆਂ ਦੋਨੇ ਤੇ ਰੱਸੀ ਜੀ ਖਿੱਚ ਕੇ ਸਟਾਰਟ ਕੀਤਾ। ਆ ਖਿੱਚ ਤੇ ਖਿੱਚ ਤੇ ਖਿੱਚ ਤੇ ਖਿੱਚ ਤੇ ਮੁੰਡਿਆ, ਖਿੱਚ ਤੇ ਖਿੱਚ ਤੇ। ਉਹ ਵੀ ਬਾਬੇ ਉਹ ਕਹਿੰਦੇ ਲਾਸਟ ਗੇੜਾ ਹੈਗਾ, ਦੇਖਦੇ ਆ ਕਿ ਬੰਦਾ ਪਿਛੜਲਾ ਮੂਹਰੇ ਲੰਘ ਪਾਉਂਦਾ ਕਿ ਨਹੀਂ। ਪੂਰੀ ਕੋਸ਼ਿਸ਼ ਆ, ਚੱਕ ਦੇ ਚੱਕ ਦੇ ਚੱਕ ਦੇ, ਏ ਏ ਹੋ ਗਿਆ ਕੰਮ, ਏ ਦੇ ਲੰਘ ਗਿਆ ਲੰਘ ਗਿਆ, ਏ ਏ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ।
ਆਏ ਕਹਿੰਦਾ ਸਿਖਰਾਂ ਦੀ ਗੇਮ ਐ।
ਲਓ ਵੀ ਬਾਬੇ ਪਿਛੜਲੇ ਮੁੰਡੇ ਨੇ ਜਿਹੜਾ ਪੂਰੀ ਕੋਸ਼ਿਸ਼ ਕੀਤੀ ਪਰ ਉਹਨੇ ਰੁਕਿਆ ਨੀ ਗਾ ਉਹ। ਹੁਣ ਦੇਖੋ ਆਹ ਲਾਸਟ ਗੇੜਾ ਜਮਾ ਫਿਨਿਸ਼ਿੰਗ ਹੋਣ ਵਾਲੀ ਏ। ਆ ਛੋਟੀ ਖਿੱਚ ਦੇ ਖਿੱਚ ਦੇ ਖਿੱਚ ਦੇ। ਵਿਚਾਰਾ ਜ਼ੋਰ ਤਾਂ ਬਹੁਤ ਲਾ ਰਿਹਾ ਵਿਚਾਰਾ, ਪਰ ਉਹ ਮੇਰੇ ਹਾਲੇ ਮੂਹਰੇ ਨੀ ਲੰਘਣ ਦੇ ਰਿਹਾ। ਲਓ ਵੀ ਦੋਸਤੋ, ਮਿੰਨੀ ਕੈਨੇਡਾ ਦੇ ਵਿੱਚ ਜਿਹੜਾ ਮੇਨ ਜਿਹੜੀ ਮਿੰਨੀ ਕੈਨੇਡਾ ਦੀ ਲੁੱਕ ਆ, ਮਤਲਬ ਬਰਨਾਲੇ ਵਾਲੀ outlet ਦੀ ਜਿਹੜੀ ਖੂਬਸੂਰਤੀ ਨੂੰ ਵਧਾਉਂਦੀ ਆ, ਉਹ ਸਭ ਤੋਂ ਵਧੀਆ ਆਹ ਚੀਜ਼ ਲੱਗੀ, ਠੀਕ ਆ। ਇੱਥੇ ਆਪਾਂ ਤੁਸੀਂ ਦੇਖ ਸਕਦੇ ਹੋ ਬੋਟਿੰਗ ਵਗੈਰਾ, ਠੀਕ ਆ, ਤੇ ਹੋਰ ਵੀ ਬਾਹਲੀਆਂ ਕਸੂਤੀਆਂ ਗੇਮਾਂ ਨੇ, ਉਹ ਤੁਹਾਨੂੰ ਦਿਖਾਉਣੇ ਆਗੇ। ਮੈਨੂੰ ਨਹੀਂ ਪਤਾ ਉਹਨੂੰ ਕਹਿੰਦੇ ਕੀ ਆ। ਆਹ ਦੇਖੋ ਬਾਬੇ ਉਹ ਚੀਜ਼ਾਂ ਇਹ ਕਿੱਥੇ ਸੋਚੀਆਂ ਸੀ ਵੀ ਬਰਨਾਲੇ ਦੇ ਵਿੱਚ ਆ ਸਕਦੀਆਂ। ਦੇਖ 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 ਕਿਵੇਂ ਚਾਂਬਲਦੇ ਦੇਖ, ਠੀਕ ਆ। ਇਹ ਚੀਜ਼ਾਂ ਤੁਹਾਨੂੰ ਬਰਨਾਲੇ ਦੇ ਵਿੱਚ ਮਿਲ ਸਕਦੀਆਂ, ਹੋਰ ਕਿਤੇ ਅਵੇਲੇਬਲ ਨਹੀਂ ਮਿਲਣੀਆਂ ਪੰਜਾਬ ਦੇ ਵਿੱਚ। ਤੇ ਬਹੁਤ ਹੀ ਸੋਹਣੀ ਲੋਕੇਸ਼ਨ ਬਣ ਚੁੱਕੀ।
ਜੇ ਵੱਧ ਨਜ਼ਾਰਾ ਲੈਣਾ ਫਿਰ ਚੰਡੀਗੜ੍ਹ ਜਾਓ ਲੇਕ ਤੇ।
ਉਹ ਮੈਂ ਕਹਿਣਾ ਯਾਰ ਹੋਰ ਚੰਡੀਗੜ੍ਹ ਵੀ ਐਡੀ outlet ਹੈ ਨਹੀਂ, ਇਕੱਠਾ ਬ੍ਰਾਂਡ ਇੰਨਾ ਇੱਕ ਥਾਂ ਤੇ ਭਰ ਕੇ ਦੇਣਾ ਬਹੁਤ ਵੱਡੀ ਗੱਲ ਆ, ਬਰਨਾਲੇ ਦੇ ਵਿੱਚ ਹੀ ਸਿਰਫ ਹੈਂ।
ਇਹ ਗੱਲ ਤਾਂ ਹੈਗੀ ਆ, ਇਹ ਗੱਲ ਤਾਂ ਹੈਗੀ ਆ।
ਉਹ ਪੈਨੂ ਛੱਲ ਆ ਗਈ,
ਛੱਲ ਆ ਗਈ ਬਾਬੇ ਸਮੁੰਦਰ ਦਾ, ਇੱਥੇ ਵੀ ਫੀਲ ਆ ਰਿਹਾ।
ਸੁਨਾਮੀ ਆ ਗਈ। ਸੁਨਾਮੀ।
ਦੋਸਤੋ, ਇੱਕ ਗੱਲ ਹੋਰ, ਜਿਹੜੀ ਆਪਣੇ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਪੂਲੇ ਕਹਿੰਦੇ ਆ ਜਿਹਨੂੰ ਹਨਾ, ਉਹਨੂੰ ਉਹ ਜਦੋਂ ਛੋਟੇ ਹੁੰਦੇ ਆ ਤਾਂ ਉਹ ਇੱਕ ਥੋੜਾ ਜਿਹਾ ਵਧੀਆ ਲੁੱਕ ਹੁੰਦੀ ਆ ਉਹਦੀ, ਤੇ ਆਪਣੇ ਪਿੰਡਾਂ 'ਚ ਕੀ ਕਰਦੇ ਆ, ਉਹਨੂੰ ਸਪਰੇਅ ਮਾਰ ਕੇ ਜਾਂ ਮਚਾ ਦਿੰਦੇ ਆ ਜਾਂ ਵੱਢ ਦਿੰਦੇ ਆ। ਪਰ ਇੱਥੇ ਕੀ ਆ, outlet ਦੇ ਵਿੱਚ ਡੈਕੋਰੇਸ਼ਨ ਦੇ ਤੌਰ ਤੇ, ਠੀਕ ਆ, ਆਹ ਪੂਲੇ ਆ, ਠੀਕ ਆ, ਇਹ ਲਗਾਏ ਹੋਏ ਆ। ਬਾਬੇ ਸੁਪਰ ਨਾਈਨਟੀ ਵਾਲਿਆਂ ਦੇ ਆ ਚੁੱਕੇ ਆ ਤੇ ਆਪਣੇ ਬੰਦੇ ਹੋ ਚੁੱਕੇ ਆ ਐਂਟਰ, ਕਿਉਂਕਿ ਨਾਈਨਟੀ ਨੂੰ ਦੇਖ ਕੇ ਭੱਜ ਲੈਂਦੇ ਨੇ ਇਹ, ਇਹਨਾਂ ਦੇ ਮਨ ਦੇ ਵਿੱਚ ਖੁਸ਼ੀ ਦੌੜ ਪੈਂਦੀ ਹੈ ਨਾਈਨਟੀ ਨੂੰ ਦੇਖ ਕੇ। ਪਰ ਹੁਣ ਅੰਦਰ ਜਾ ਕੇ ਪਤਾ ਲੱਗੂ ਕਿ ਵਾਕਈ ਨਾਈਨਟੀ ਦੀ ਚੀਜ਼ ਹੈਗੀ ਆ ਜਾਂ ਨਹੀਂ। Miss dolphin, miss dolphin open. ਕਮਲ ਦਾ ਫੁੱਲ ਤੈਨੂੰ ਪਤਾ ਕਿੱਥੇ ਪਾਇਆ ਜਾਂਦਾ ਹੈ?
ਕਿੱਥੇ ਜੀ? ਕਿੱਥੇ?
ਤੈਨੂੰ ਲੱਗਿਆ ਹੋਊ ਕੋਲੇ ਵਾਲੇ ਟੋਬੇ ਤੇ ਜਾਂ ਕਹਿੰਦੇ ਕਿੱਚੜ ਚ, ਨਹੀਂ, ਨਾਈਨਟੀ ਸਟੋਰ ਵਾਲਿਆਂ ਦੇ ਪਾਇਆ ਜਾਂਦਾ।
ਹੂੰ ਹਾਂ,
ਆਹ ਦੇਖ ਕਮਲ ਦਾ ਫੁੱਲ, ਉਹ ਵੀ ਤਿੰਨ ਇਕੱਠੇ, ਨਾਲ ਉੱਤੇ ਕੌਲੀ ਫ੍ਰੀ ਦੇਣਗੇ।
ਜਸਟ ਲੁਕਿੰਗ ਅਬਾਊ ਆ ਤਾਂ।
ਕੌਲੀ ਲਈ ਜਾਂਦਾ।
ਕਾਹਦੇ ਵਾਸਤੇ?
ਖੀਰ ਮੰਮੀ ਨਾ ਕਹਿੰਦੀ ਖੀਰ ਜਿਹੜੀ ਤੂੰ ਖਾ ਜਾਂਦਾ ਬਾਹਲੀ ਵੱਡਾ ਕੌਲਾ ਹੁੰਦਾ ਨਾ ਸਾਡੇ ਘਰੇ, ਤੇ ਮੈਂ ਤਾਰੇ ਜ਼ਮੀਨ ਪਰ।
ਹਾਂ, ਇਹ ਚ ਫਿਰ ਲਿਮਟ ਰਹਿੰਦੀ ਹੈ।
ਹਾਂ, ਲਿਮਿਟਡ ਰਹਿੰਦੀ ਆ ਇਹ, ਤੇ ਨਾਲੇ ਹੈ ਵੀ ਸਾਰੀ ਉਣਾਸਠ।
ਹੂੰ
ਓ ਵਾਓ।
ਕੋਈ ਨਹੀਂ ਦੇਖਦਾ, ਕੋਈ ਨਹੀਂ ਦੇਖਦਾ, ਚੱਕ ਦੇ ਕੰਮ।
ਦਸ ਰੁਪਈਏ ਪਿੱਛੇ ਅੜ ਗਏ, ਕਹਿੰਦੇ ਦਸ ਰੁਪਈਏ ਘਟਾ ਲਓ। ਆ ਦੇਖੋ ਯਾਰ, ਸ਼ੋਰੂਮ 'ਚ ਕਿੰਨੀ ਸੋਹਣੀ ਚੀਜ਼ ਬਣਾਈ ਇਹਨਾਂ ਨੇ। ਬਣੀ ਜਾਂਦੀ ਆ ਅਜੇ ਤਾਂ ਚਾਹ, ਗੁੜ ਵਾਲੀ ਚਾਹ ਭਾਲਦੇ ਇੱਥੋਂ outlet ਦੇ ਵਿੱਚ। ਹੁਣ ਦੋ ਕੁ ਮਿੰਟ ਪਹਿਲਾਂ ਜਲੇਬੀਆਂ ਪੁੱਛ ਕੇ ਹਟਿਆ। ਹਾਂ, ਲਓ ਵੀ ਕਹਿੰਦੇ ਕੁੱਲੜ ਚਾਹ ਰੈਡੀ ਆ।
ਕਹਿੰਦਾ ਭੈਣ ਚੋ ਗੋਆ ਫਿਰਦਾ ਹੋਏਗਾ ਤੇ ਉਹਨਾਂ ਨੂੰ ਕੀ ਪਤਾ ਵੀ ਗੋਆ।
ਲਓ ਵੀ ਬਾਬਾ, ਅਮਰੀਕਨ ਟੂਰਿਸਟ ਵਾਲਿਆਂ ਦੇ ਹੁਣ ਆ ਗਏ, ਕਹਿੰਦੇ ਥਾਂ ਥਾਂ ਤੋਂ ਧੱਕੇ ਖਾਣ ਤੇ ਬਾਅਦ ਕੋਈ ਨਾ ਕੋਈ ਚੀਜ਼ ਸ਼ਾਇਦ ਇੱਥੋਂ ਪਸੰਦ ਆ ਜੇ, ਠੀਕ ਆ। ਮਤਲਬ ਚੀਜ਼ਾਂ ਕੋਈ ਪਸੰਦ ਨਹੀਂ ਆ ਰਹੀਆਂ ਖਾਸ, ਤੇ ਬੈਗ ਦੇਖਾਂਗੇ ਜੇ ਇੱਥੋਂ ਪਸੰਦ ਆਇਆ ਸਾਨੂੰ।
ਆਈਫੋਨ ਗਿਆਰਾਂ ਅਨਲੌਕ ਨਹੀਂ ਕਰਦੇ ਭਾਜੀ ਆਪਾਂ। ਜੀ ਭਾਜੀ। ਨਹੀਂ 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 ਭਾਜੀ, ਉਹ ਇੱਥੇ ਘੁੰਮੀ ਜਾਂਦੇ ਭਾਜੀ।
ਲਓ ਵੀ ਬਾਬੇ, ਜੇ ਕਿਸੇ ਨੇ ਬਾਹਰੋਂ ਕੋਈ ਵੀ ਸਮਾਨ ਲਿਆਉਣਾ ਕਰਨਾ ਜਾਂ ਇੱਥੋਂ ਲੈ ਕੇ ਜਾਣਾ, ਹਮੇਸ਼ਾ ਅਮਰੀਕਨ ਟੂਰਿਸਟ ਦੇ, ਠੀਕ ਆ, ਬੈਗ ਖਰੀਦੋ, ਬਹੁਤ ਵਧੀਆ ਕੁਆਲਿਟੀ ਹੁੰਦੀ ਹੈ। ਜੇ ਕੋਈ ਬਿਜ਼ਨਸ ਵਾਲਾ ਬੰਦਾ ਹੈਗਾ, ਉਹਨੂੰ ਲੈਪਟਾਪ ਵਗੈਰਾ ਦੀ ਲੋੜ ਆ ਜਾਂ ਕੋਈ ਜ਼ਰੂਰੀ ਡਾਕੂਮੈਂਟ ਆ ਗਏ, ਤਾਂ ਆਹ ਦੇਖੋ ਕੇਸ ਇੱਥੋਂ ਸਿਰਾ ਮਿਲਦੇ ਬਾਬੇ। ਕੇ ਐਫ ਸੀ ਖਾਣਾ ਇੰਨੀ ਉੱਚੀ ਲਾਵਾਂਗੇ ਕਿਵੇਂ ਕੇ ਐਫ ਸੀ?
ਸਾਢੇ ਕੁ ਤਿੰਨ ਸੌ ਦਾ ਵਿੱਚੋਂ ਖਾ ਲਾਂਗੇ ਨਾ ਕੁਛ ਕੱਢ ਕੇ।
ਇਹ ਕਹਿੰਦੇ ਕੇ ਐਫ ਸੀ ਖਾਣਾ, ਉੱਤੋਂ ਲਾਉਣਾ ਔਖਾ ਬੜਾ। ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ।
ਲੈ ਜਾਈਏ ਲੈ ਜਾਈਏ।
ਤੋਂ ਪੇਟ ਪੂਜਾ ਹੋ ਗਈ ਉੱਥੇ। ਵੀਡੀਓ ਵੀਡੀਓ ਉਹ ਤੇਰੀ ਭੈਣ ਦੀ ਡੰਡਾ ਮਰ ਗਈ ਸੀ,
ਪੇਟ ਪੂਜਾ ਤਾਂ ਹੋ ਗਈ ਸੀ, ਹੁਣ ਡੀਐਮਸੀ ਪੂਜਾ ਨਾ।
ਡੀਐਮਸੀ ਪੂਜਾ ਹੋ ਜਾਣੀ ਸੀਗੀ। ਵੀਡੀਓ ਵੀਡੀਓ ਯਾਰ ਅੰਦਰ ਬਣਾਉਣ ਨਹੀਂ ਦਿੰਦੇ, ਠੀਕ ਆ, ਉਹਨਾਂ ਦੀ ਥੋੜੀ ਕੋਈ ਪ੍ਰਾਈਵੇਸੀ ਹੁੰਦੀ ਆ, ਪਤਾ ਨਹੀਂ ਕੀ ਚੱਕਰ, ਦਿਖਾਉਣ ਨਹੀਂ ਦਿੰਦੇ।
ਹੁਣ ਖਾਣ ਪੀਣ ਵਾਲੀਆਂ ਚੀਜ਼ਾਂ ਯਾਰ ਦਿਖਾਉਣ, ਮਤਲਬ ਅਸੀਂ ਸਮਝਦੇ ਨਹੀਂ ਬਲੌਗਰ ਆਏ ਵਾਂਗੂ ਵੀ ਯਾਰ ਹਰੇਕ ਚੀਜ਼ ਹੀ ਦਿਖਾਈ ਚੱਲੀਏ ਵੀ ਗਾਇਜ਼ ਮੈਂ ਦੰਦੀ ਵੱਢ ਲਈ, ਤੱਤਾ ਥਾ ਜੇ ਜੇ ਮੂੰਹ 'ਚ ਮੂੰਹ ਮਚਾ ਦਿਆ ਇਸਨੇ, ਅਬ ਪਾਣੀ ਪੀ ਰਹਾ ਹੂੰ।
ਹਾਂ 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 ਹਾਂ। ਬੱਚਾ ਪਾਰਟੀ ਵਾਸਤੇ ਫੁੱਲ ਪ੍ਰਬੰਧ ਹੈ ਖੇਡਣ ਖੁੱਡਣ ਦਾ, ਜਦੋਂ ਮਰਜ਼ੀ ਆਓ, ਝੂਟੇ ਲਓ, ਹਾਂਟੇ ਲਓ, ਸਾਰਾ ਕੁਝ ਪ੍ਰਬੰਧ ਹੈ। ਤੇ ਸਾਹਮਣੇ ਕਹਿੰਦੇ ਬਲੂਨ ਐਕਟੀਵਿਟੀ ਵੀ ਚੱਲ ਰਹੀ ਹੈ, ਇਹਦੇ ਵਿੱਚ ਜਵਾਕ ਨੂੰ ਤਾੜ ਦਿਓ ਤੇ ਆਪਦਾ ਬੇਸੈਂਸ ਜਿੱਥੇ ਮਰਜ਼ੀ ਜਾ ਕੇ ਧੱਕੇ ਖਾਓ, ਜਵਾਕਾਂ ਨੂੰ ਇੱਥੇ ਤਾੜ ਦਿਓ। ਫੜਾ ਦੇ ਹੁਣ ਭੈਣ ਨਾ ਕਿਸੇ ਨੂੰ ਆਈਸਕ੍ਰੀਮ ਦੀ। ਆਹ ਦੇਖ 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 ਦੇਖ, ਵੀਡੀਓ ਦਾ ਸੱਤਿਆਨਾਸ਼ ਕਰਤਾ ਸਾਰਾ ਇਹਨੇ। ਇਹ ਬੰਦਾ ਹੈ ਨਹੀਂ ਬਲੌਗ ਚ ਲਿਆਉਣ ਵਾਲਾ। ਲੋ ਵੀ ਲਗਭਗ ਆਪਾਂ ਸਾਰਾ outlet ਘੁੰਮ ਲਿਆ, ਸਾਰਾ ਨਹੀਂ ਕਹਿ ਸਕਦੇ, ਸੱਠ ਪਰਸੈਂਟ ਤਾਂ ਆਪਾਂ ਘੁੰਮ ਲਿਆ, ਠੀਕ ਆ। ਤੇ ਵਿਜ਼ਿਟਿੰਗ ਆਪਾਂ ਮਤਲਬ ਵੀਹ ਪਰਸੈਂਟ ਕੀਤੀ ਹੋਣੀ ਆ, ਠੀਕ ਆ, ਜਿੱਥੇ ਆਪਾਂ ਸ਼ਾਪਸ ਵਗੈਰਾ ਤੇ ਥੋੜੀ ਮੋਟੀ ਜਿਹੜੀ ਪਰਚੇਜ਼ਿੰਗ ਸੀਗੀ ਉਹ ਵੀ ਕਰ ਲਈ। ਤੇ ਆਲਮੋਸਟ ਜੇ ਆਪਾਂ ਕਹੀਏ ਤਾਂ ਪੂਰਾ ਸਿਰਾ ਗੱਲਬਾਤ ਆ ਬਾਬੇ, ਜੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਇੱਥੇ। ਤਾਂ ਦੋਸਤੋ ਬਲੌਗ ਹੋਣ ਜਾ ਰਿਹਾ ਐਂਡ, ਇੱਥੋਂ ਤੱਕ ਹੀ ਸੀਗਾ ਬਲੌਗ। ਹੋਪ ਕਰਦੇ ਤੁਹਾਨੂੰ ਬਰਨਾਲੇ ਦਾ, ਠੀਕ ਹੈ, ਜਿਹੜਾ outlet ਪਸੰਦ ਆਇਆ। ਬਾਈ ਕਿਵੇਂ ਲੱਗਿਆ Mini canada? ਇੱਥੇ ਮਿਨੀ ਕੈਨੇਡਾ ਕਹਿੰਦੇ ਸਾਡੇ ਇੱਥੇ।
ਅੱਛਾ, ਘੈਂਟ ਆ ਵੀਰੇ।
ਘੈਂਟ ਆ ਪੂਰਾ ਸਿਰਾ ਹੈ ਨਾ?
ਹਾਂ ਜੀ ਹਾਂ, ਪੂਰਾ ਵਧੀਆ ਲੱਗਿਆ ਜੀ।
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਅਤੀ ਸੁੰਦਰ, ਖੂਬਸੂਰਤ, ਭਰਪੂਰ ਆਨੰਦ ਉਠਾਇਆ ਹਮਨੇ।
ਠੀਕ ਆ, ਤੇ ਤੇ ਮਿਲਦੇ ਆ ਅਗਲੇ ਬਲੌਗ।
ਵਧੀਆ ਭਾਈ, ਵਧੀਆ।
ਖਤਮ ਕਰ ਦੋ।
ਕਰਤਾ।
ਅੱਜ ਪਿੱਛੇ ਭੀੜ ਦਾ ਵੀ ਮਾਣ ਨਾ ਕੀਤਾ, ਐਂਡ ਤੇ ਤਾਂ ਜਾਣਾ ਮੋਢੇ ਚਾਰਾਂ ਦੇ ਉੱਤੇ। ਨਾਮ ਨਹੀਂ ਲਿਖਾਇਆ ਕਦੇ ਕਾਰਾਂ ਦੇ ਉੱਤੇ, ਚਰਚੇ ਨੇ ਕਿਉਂਕਿ ਅਖਬਾਰਾਂ ਦੇ ਉੱਤੇ, ਅਖਬਾਰਾਂ ਦੇ ਉੱਤੇ।